ਇਹ ਬਚਨ ਕਿਹਦੇ ਵਾਸਤੇ ਨੇ? ਸੇਵਾ ਥੋੜੀ ਜੀ ਕਰਦਾ, ਮੰਗਦਾ ਬਹੁਤ ਹੈ। ਕਦੇ ਗੁਰੂ ਤੇਗ ਬਹਾਦਰ ਸਾਹਿਬ ਦੇ ਕੋਲ ਆ ਕੇ ਲਾਲ ਚੰਦ ਜੀ, ਮਾਤਾ ਸੁਭਿੱਖੀ ਜੀ, ਲਾਲ ਚੰਦ ਸੁਭਿੱਖੀ ਗੁਰੂ ਤੇਗ ਬਹਾਦਰ ਸਾਹਿਬ ਦੇ ਕੋਲੋਂ ਰਿਸ਼ਤੇਦਾਰੀ ਦੇ ਵਿੱਚੋਂ ਆਇਆ ਸੀ, ਕਿਉਂਕਿ ਜਦੋਂ ਸਤਿਗੁਰਾਂ ਦੇ ਸਾਹਿਬਜ਼ਾਦੇ ਦਾ, ਗੁਰੂ ਹਰਗੋਬਿੰਦ ਪਾਤਸ਼ਾਹ ਦੇ ਸਾਹਿਬਜ਼ਾਦੇ ਦਾ ਆਨੰਦ ਕਾਰਜ ਹੋਇਆ ਤੇ ਉਸ ਵੇਲੇ ਆਨੰਦ ਕਾਰਜ ਤੋਂ ਅਗਲੇ ਦਿਨ ਰਿਸ਼ਤੇਦਾਰ ਸਾਰੇ ਚੱਲ ਕੇ ਆਏ ਤੇ ਅਕਾਲ ਤਖਤ ਸਾਹਿਬ ਤੇ ਮੀਰੀ ਪੀਰੀ ਦੇ ਮਾਲਕ ਬਿਰਾਜਮਾਨ ਨੇ ਤੇ ਲਾਲ ਚੰਦ ਸੁਭਿੱਖੀ ਤੇ ਉਹਨਾਂ ਦੀ ਪਤਨੀ ਉਹ ਬੈਠੇ ਗੱਲਾਂ ਕਰਦੇ ਨੇ, ਕਹਿੰਦੇ ਵੀ ਇਸ ਪਰਿਵਾਰ ਦਾ ਨਾਤਾ ਗੁਰੂ ਘਰ ਨਾਲ ਜੁੜ ਗਿਆ, ਕਿਤੇ ਐਸੀ ਕਿਰਪਾ ਹੋ ਸਕਦੀ ਹੈ ਵੀ ਸਾਡਾ ਨਾਤਾ ਵੀ ਗੁਰੂ ਦੇ ਪਰਿਵਾਰ ਨਾਲ ਜੁੜ ਜੇ। ਇੱਕ ਬੱਚੀ ਆਪਣੇ ਘਰ 'ਚ ਵੀ ਕੁਆਰੀ ਹੈ ਤੇ ਇਧਰ ਗੁਰੂ ਹਰਗੋਬਿੰਦ ਸਾਹਿਬ ਦਾ ਲਾਡਲਾ ਤੇਗ ਬਹਾਦਰ, ਇਹਦਾ ਵੀ ਤੇ ਆਨੰਦ ਕਾਰਜ ਨਹੀਂ ਹੋਇਆ। ਹੁਣ ਦੋਨੇ ਆਪਸ ਵਿੱਚ ਗੱਲਾਂ ਕਰਦੇ ਨੇ ਤੇ ਜਦੋਂ ਗੱਲਾਂ ਕਰਦੇ ਨੇ ਤੇ ਆਂਹਦੇ ਨੇ ਵੀ ਆਪਾਂ ਮਹਾਰਾਜ ਅੱਗੇ ਬੇਨਤੀ ਕਰਕੇ ਵੇਖ ਲੈਂਦੇ ਆ, ਸਤਿਗੁਰੂ ਇਹੋ ਹੀ ਕਹਿ ਦੇਣਗੇ ਵੀ ਨਹੀਂ, ਨਾ ਹੀ ਕਰ ਦੇਣਗੇ, ਕਹਿਣ ਵਿੱਚ ਕੀ ਹਰਜ ਹੈ। ਤੇ ਗੱਲਾਂ ਕਰਦਿਆਂ ਕਰਦਿਆਂ ਲਾਲ ਚੰਦ ਜੀ ਕਹਿੰਦੇ ਵੀ ਤੂੰ ਇਹ ਤੇ ਕਹੀ ਜਾਨੀ ਆ ਵੀ ਗੁਰੂ ਨਾਲ ਨਾਤਾ ਜੁੜ ਜਾਏ, ਰਿਸ਼ਤੇਦਾਰੀ ਪੈ ਜੇ, ਪਰ ਆਪਣੀ ਸੇਵਾ ਕੀ ਹੈ? ਵੇਖੋ, ਇਹ ਬੰਦਾ ਤੇ ਵਿਰਲਾ ਹੀ ਸੋਚਦਾ ਨਾ ਵੀ ਗੁਰੂ ਅੱਗੇ ਮੰਗ ਮੰਗਦੇ ਆ, ਸੇਵਾ ਕੀ ਹੈ? ਬਾਣੀ ਪੜ੍ਹਨਾ ਵੀ ਸੇਵਾ ਹੈ। ਤੁਸੀਂ ਬੱਚਿਆਂ ਨੂੰ ਸਿੱਖੀ ਦੀ ਦਾਸਤਾਨ, ਸਿੱਖੀ ਦੀ ਸਾਖੀ ਸੁਣਾ ਦਿਓ, ਇਹ ਸੇਵਾ ਹੈ। ਕੋਈ ਗੁਰਦੁਆਰਾ ਸਾਹਿਬ 'ਚ ਬਹਿ ਕੇ ਇਹਨਾਂ ਬੱਚਿਆਂ ਨੂੰ ਇਕੱਤਰ ਕਰਕੇ ਕੋਈ ਗੁਰਬਾਣੀ ਪੜ੍ਹਾਉਂਦਾ, ਉਹਨੂੰ ਸ਼ਾਬਾਸ਼ ਦੇ ਦਿਓ, ਇਹ ਵੀ ਸੇਵਾ ਹੈ। ਕਈ ਸ਼ਾਬਾਸ਼ ਦੇਣ ਦੀ ਥਾਂ ਤੇ ਕਹੀ ਜਾਣ ਵੀ ਇਹਦੇ ਨਾਲ ਕੀ ਹੋ ਜਾਊ। ਚੰਗਾ ਕੰਮ ਕਰਦੇ ਨੂੰ ਜੇ ਸ਼ਾਬਾਸ਼ ਦੇ ਦਿਓ, ਇਹ ਵੀ ਸੇਵਾ ਹੈ। ਸੇਵਾ ਦਾ ਖੇਤਰ ਕਿਤੇ ਇੰਨਾ ਹੀ ਥੋੜ੍ਹਾ ਵੀ ਤੁਸੀਂ ਰੁਮਾਲਾ ਭੇਟ ਕਰਤਾ ਤੇ ਸੇਵਾ ਹੋ ਗਈ। ਨਾਲੇ ਉਹ ਵੀ ਪੁੱਛ ਕੇ ਭੇਟ ਕਰਿਆ ਕਰੋ, ਜ਼ਰੂਰਤ ਹੈ। ਅੱਜ ਹਾਲਾਤ ਇਹ ਬਣੇ ਨੇ ਵੀ ਕਮਰਿਆਂ ਦੇ ਕਮਰੇ, ਵੱਡੇ ਵੱਡੇ ਸਥਾਨਾਂ ਤੇ ਉਹ ਉਹਨਾਂ ਨੂੰ ਕਵੇ ਵੀ ਇਹਨਾਂ ਨੂੰ ਕਿਤੇ ਵੰਡ ਦਿਓ, ਚੁਕਾ ਦਿਓ, ਕਹਿੰਦੇ ਚੁਕਾਉਣ ਵਾਸਤੇ ਜਿੰਨੇ ਪੈਸੇ ਲੱਗਦੇ ਨੇ ਉਹ ਵੀ ਨਹੀਂ ਭਰੇ ਜਾਣੇ। ਟਾਲਾਂ ਹੀ ਏਡੀਆਂ ਏਡੀਆਂ ਲੱਗ ਗਈਆਂ। ਅਸੀਂ ਬਿਨਾਂ ਪੁੱਛੇ ਤੋਂ ਫੁੱਲੀਆਂ ਚੜ੍ਹਾਈ ਜਾਣੀਆਂ, ਮੰਗੀ ਕੜਾਹ ਪ੍ਰਸ਼ਾਦ ਜਾਣਾ, ਚੜ੍ਹਾਈ ਫੁੱਲੀਆਂ ਜਾਣੀਆਂ। ਗੁਰਦੁਆਰੇ ਦੀ ਲੋੜ ਪੁੱਛੀ ਦੀ ਹੈ, ਸੰਗਤ ਦੀ ਲੋੜ ਕੀ ਹੈ, ਗੁਰੂ ਦੇ ਸਤਿਕਾਰ ਵਿੱਚ ਕੀ ਚਾਹੀਦਾ।
ਪੁੱਛ ਕੇ ਸੇਵਾ ਕਰੋ, ਕਿਹੜੀ ਚੀਜ਼ ਦੀ ਜ਼ਰੂਰਤ ਹੈ। ਸਾਧ ਸੰਗਤ, ਗੁਰੂ ਦਾ ਸਤਿਕਾਰ, ਸੇਵਾ। ਤੇ ਉਹ ਦੋਵੇਂ ਪਤੀ ਪਤਨੀ ਗੱਲਾਂ ਕਰਦੇ ਨੇ ਤੇ ਕਹਿੰਦੇ ਸਾਡੀ ਸੇਵਾ ਕੀ? ਤੇ ਹੁਣ ਵੇਖੋ ਨਾ ਸਲਾਹ ਕੀ ਕੀਤੀ, ਆਪਣੀ ਬੱਚੀ ਲਈ ਰਿਸ਼ਤਾ ਮੰਗਣਾ ਗੁਰੂ ਹਰਗੋਬਿੰਦ ਸਾਹਿਬ ਕੋਲੋਂ। ਤੇ ਕਹਿੰਦੇ ਫਿਰ ਸੇਵਾ ਇੰਜ ਕਰੀਏ ਵੀ ਅੱਜ ਗੁਰੂ ਘਰ ਦੇ ਵਿੱਚੋਂ ਮੰਗ ਕੀ ਕੀਤੀ ਜਾ ਰਹੀ ਹੈ, ਕਿਹੜੀ ਸੇਵਾ ਲਈ ਮਹਾਰਾਜ ਸੰਗਤਾਂ ਨੂੰ ਕਹਿ ਰਹੇ ਨੇ। ਤੇ ਪਤਾ ਲੱਗਾ ਵੀ ਗੁਰੂ ਹਰਗੋਬਿੰਦ ਸਾਹਿਬ ਕਹਿੰਦੇ ਵੀ ਜੇ ਭੇਟਾ ਹੀ ਚੜਾਉਣੀ ਹੈ ਨਾ ਤੇ ਜਵਾਨੀ ਭੇਟਾ ਕਰੋ। ਅੱਜ ਦਾ ਸਮਾਂ ਮੰਗਦਾ ਹੈ ਸੋਹਣੇ ਸ਼ਸਤਰ ਭੇਟਾ ਕਰੋ, ਘੋੜੇ ਲਿਆਓ, ਜਵਾਨੀਆਂ ਭੇਟ ਕਰੋ। ਤੇ ਦੋਵਾਂ ਨੇ ਫਿਰ ਫੈਸਲਾ ਕੀਤਾ, ਕਹਿੰਦੇ ਵੱਡਾ ਪੁੱਤ ਕਿਰਪਾਲ ਚੰਦ, ਇਹ ਮਹਾਰਾਜ ਨੂੰ ਭੇਟਾ ਕਰਦੇ ਆ। ਪਹਿਲਾਂ ਜਾ ਕੇ ਬੇਨਤੀ ਕੀਤੀ, ਮਹਾਰਾਜ ਜਿਹੜੀਆਂ ਫੌਜਾਂ ਤਿਆਰ ਕਰ ਰਹੇ ਹੋ ਨਾ, ਉਹਨਾਂ ਵਿੱਚ ਸਾਡਾ ਪੁੱਤ ਕਿਰਪਾਲ ਚੰਦ ਸ਼ਾਮਲ ਕਰ ਲਓ। ਸਤਿਗੁਰਾਂ ਨੇ ਬਖਸ਼ਿਸ਼ ਵਰਤਾਈ, ਕਿਰਪਾਲ ਚੰਦ ਮਹਾਰਾਜ ਦਾ ਹਮੇਸ਼ਾ ਨਾਲ ਰਹਿਣ ਵਾਲਾ ਸਿੰਘ ਤਿਆਰ ਹੋਇਆ। ਤੇ ਫਿਰ ਅਰਦਾਸ ਕੀਤੀ, ਮਹਾਰਾਜ ਇੱਕ ਨਾਲ ਬੇਨਤੀ ਹੈ। ਕਹਿਣ ਲੱਗੇ ਕੀ? ਕਹਿੰਦੇ ਪਾਤਸ਼ਾਹ ਆ ਜਿਹੜਾ ਪੁੱਤਰ ਤੁਹਾਡਾ ਤੇਗ ਬਹਾਦਰ ਹੈ ਨਾ, ਜੇ ਕਿਤੇ ਸਾਡੀ ਬੱਚੀ ਦਾ ਰਿਸ਼ਤਾ ਇਹਦੇ ਨਾਲ ਪ੍ਰਵਾਨ ਕਰ ਲਓ। ਪਹਿਲਾਂ ਸੇਵਾ ਫਿਰ ਮੰਗ। ਸਤਿਗੁਰਾਂ ਨੇ ਰਹਿਮਤ ਵਰਤਾਈ, ਕਹਿ ਦਿੱਤਾ ਗੁਰੂ ਕਿਰਪਾ ਕਰੇਗਾ। ਸਾਧ ਸੰਗਤ, ਗੁਰੂ ਤੇਗ ਬਹਾਦਰ ਸਾਹਿਬ ਰਿਸ਼ਤਾ ਪੱਕਾ ਹੋਇਆ ਸੀ ਸਾਡੇ ਸਤਿਕਾਰਯੋਗ ਮਾਤਾ ਗੁਜਰ ਕੌਰ ਜੀ ਦੇ ਨਾਲ। ਕਿੱਡੀ ਵੱਡੀ ਸੇਵਾ ਸੀ, ਕਿੱਡੀ ਵੱਡੀ ਭਾਵਨਾ ਸੀ ਮਾਂ-ਬਾਪ ਦੀ, ਸਾਡੀ ਧੀ ਦਾ ਰਿਸ਼ਤਾ ਗੁਰੂ ਦੇ ਪਰਿਵਾਰ ਨਾਲ ਹੋ ਜਾਏ। ਸਾਧ ਸੰਗਤ, ਅੱਜ ਦਾ ਸਮਾਂ ਆਂਦਾ ਵੀ ਜੇ ਸਾਡੀ ਧੀ ਧਰਮ ਵਾਲੇ ਪਾਸੇ ਨੂੰ ਪੈਰ ਪੁੱਟਦੀ ਵੀ ਹੈ ਨਾ, ਤੇ ਮਾਂ-ਬਾਪ ਆਂਦੇ ਨੇ ਵੀ ਇੰਨਾ ਵੀ ਇੱਧਰ ਨਾ ਜਾਈਂ, ਪਤਾ ਨਹੀਂ ਅੱਗੋਂ ਇਦਾਂ ਦੇ ਵਿਚਾਰਾਂ ਦਾ ਘਰ ਮਿਲੇਗਾ ਕਿ ਨਹੀਂ ਮਿਲੇਗਾ। ਵੇਖੋ ਸਾਡੀ ਚਿੰਤਾ ਕੀ। ਅਸੀਂ ਇਹ ਨਹੀਂ ਸੋਚਿਆ ਵੀ ਜਿਸ ਗੁਰੂ ਦੀ ਬਾਣੀ ਨਾਲ ਇਹਦਾ ਪਿਆਰ ਪੈ ਰਿਹਾ, ਇਹ ਅੰਮ੍ਰਿਤਧਾਰੀ ਬਣੀ ਹੈ, ਉਸੇ ਗੁਰੂ ਨੂੰ ਫਿਕਰ ਹੈ ਕਿ ਮੈਂ ਇਹਦਾ ਕੀ ਕਰਨਾ। ਕਦੇ ਗੁਰੂ ਤੇ ਡੋਰੀ ਛੱਡੀ ਹੈ? ਇਹ ਆਂਦਾ ਕੰਮ ਤੇ ਸਾਰਾ ਮੈਂ ਸਵਾਰਨਾ, ਗੁਰੂ ਨੇ ਕੀ ਕਰਨਾ। ਜਦੋਂ ਬੰਦਾ ਖੁਦੀ ਨਾਲ ਚੱਕੀ ਫਿਰੇ ਤੇ ਨਾਲ ਨਾਲ ਇਹ ਸੋਚੇ ਵੀ ਜਿੱਥੇ ਅੜ ਗਿਆ ਉੱਥੇ ਗੁਰੂ ਸਾਹਿਬ ਤੁਸੀਂ ਕਰ ਦੇਣਾ।
ਮਹਾਰਾਜ ਕਹਿੰਦੇ ਪ੍ਰਭ ਡੋਰੀ ਹਾਥ ਤੁਮਾਰੇ। ਕਦੇ ਇਦਾਂ ਦਾ ਭਰੋਸਾ ਰੱਖ ਕੇ ਵੇਖੀਂ ਵੀ ਸਿੱਖੀ ਮਾਰਗ ਤੇ ਤੁਰ ਪਿਆ ਤੇ ਭਰੋਸਾ ਇਹ ਆ, ਪ੍ਰਭ ਡੋਰੀ ਹਾਥ ਤੁਮਾਰੇ, ਜੀ ਜੰਤ ਤੇਰੇ ਧਾਰੇ। ਮਹਾਰਾਜ ਸਾਰੇ ਤੇਰੇ ਬਣਾਏ ਨੇ ਤੇ ਡੋਰੀ ਤੇਰੇ ਹੱਥ ਹੈ, ਮੈਂ ਤੇ ਬਸ ਤੁਰ ਪਿਆ। ਜਿਹੜਾ ਰਸਤਾ ਤੇਰੀ ਬਾਣੀ ਨੇ ਵਿਖਾਇਆ, ਮੈਂ ਉਸ ਰਾਹ ਦੇ ਉੱਤੇ ਤੁਰ ਪਿਆ।